ਜਿਹੜਾ
ਅੱਜ ਇਹਨਾਂ ਦੇ ਇਕੱਲੇ ਇਕੱਲੇ ਦਾ ਮੇਚਾ ਲੈਣਾ। ਕੱਪੜੇ ਹੀ ਨਹੀਂ ਹੁੰਦੇ ਸਿਲੈਕਟ, ਬਲੈਕ ਚ ਬਲੈਕ ਹੀ ਨਹੀਂ ਪਸੰਦ ਆਉਂਦੇ, ਸਾਰਿਆਂ ਨੇ ਲਾਉਣੇ ਪੈਣੇ।
ਹਾਂ, ਤੂੰ ਬਾਹਰ ਜਾ ਕੇ ਲਾਈ, ਤੂੰ ਇੱਥੇ ਲਾਈ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ।
ਸਵਾਗਤ ਹੈ। ਮੈਂ ਗੱਡੀ ਚਲਾਉਣ ਦਿਆ ਨਾ, ਸੋ ਇਸ ਕਰਕੇ ਸਾਈਡ ਤੇ ਰਹੂੰਗਾ।
ਅੱਜ ਅਸੀਂ ਮੈਂ, ਗੱਗੂ, ਸਨੋਵਰ ਤੇ ਭਾਜੀ ਅੱਜ ਤੇ ਨਾਲ ਸਾਡਾ ਜੁਵੀ।
ਜੁਬੀ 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 ਜੁਬੀ
ਤੂੰ ਦਿੰਦਾ ਨਹੀਂ ਓਏ ਹੈਗਾ
ਜੋ ਵੀ ਸੌਂ ਗਿਆ।
ਹੇ ਸੇ ਹਾਈ ਕਰ।
ਸੇ ਹਾਏ। ਤੇ ਅਸੀਂ ਲੈਣ ਚੱਲੇ ਆ ਕੱਪੜੇ, ਕੱਪੜੇ ਲੈਣ ਨਹੀਂ ਚੱਲੇ ਸੱਚ,
ਬਣਵਾਉਣ ਚੱਲੇ ਅੱਜ,
ਬਣਵਾਉਣ ਨੂੰ ਹੀ ਚੱਲੇਗੇ,
ਬਣਵਾਉਣ ਚੱਲੇ ਮੇਚਾ।
ਕਿਉਂਕਿ ਭਾਜੀ ਨੇ ਚੱਲ ਜਾਣਾ ਆ ਵਾਪਸ ਤੇ
ਮੇਜਰਮੈਂਟ ਦੇਣ ਚੱਲੇ ਆ।
ਹਾਂ, ਮੇਜਰਮੈਂਟ ਟਾਈਮ ਨਾਲ ਦੇ ਆਈਏ।
ਮੇਜਰਮੈਂਟ ਭਾਜੀ ਦੇ ਨਾਲ ਅਸੀਂ ਵੀ ਦੇ ਆਉਣੀ ਅੱਜ।
ਮੇਜਰਮੈਂਟ ਨਹੀਂ ਨਾ, ਮੇਚਾ ਦੇਣ ਚੱਲੇ ਮੇਚਾ।
ਯੈਸ, ਮੇਜਰਮੈਂਟ ਮੇਚਾ ਦੇਣ ਚੱਲੇ ਮੇਚਾ।
ਮੇਚਾ ਦੇ ਆਉਣਾ ਅੱਜ ਤੇ ਜਿਹੜਾ
ਅੱਜ ਇਹਨਾਂ ਦੇ ਇਕੱਲੇ ਇਕੱਲੇ ਦਾ ਮੇਚਾ ਲੈਣਾ।
ਹਾਂ
ਇੱਕੋ ਜਿਹਾ ਕੋਡ ਰੱਖਣ ਦਾ ਸੋਚ ਰਹੇ ਆ, ਡਰੈਸ ਕੋਡ।
ਇੱਕੋ ਜਿਹੇ ਰੱਖਣ ਦਾ ਸੋਚ ਰਹੇ ਹਾਂ ਅਸੀਂ।
ਡਰੈਸ ਕੋਡ ਹੀ ਨਾ ਦੱਸ ਦਿਆ ਕਰੋ,
ਹੂੰ
ਵਧੀਆ ਰਹੂ ਯਾਰ ਨਾ, ਇੱਕ ਕੁੜੀ ਸਾਡੀ ਦਾ ਵਿਆਹ ਮੁੜ ਕੇ ਕਹੂਗੀ ਮੇਰੇ ਤੇ ਕੀਤਾ ਨਹੀਂ ਉਹਨਾਂ ਨੇ, ਉਹ ਬਹੁਤ ਭੈੜੀ ਆ।
ਗਲਤ ਹੋਵੇ ਤਾਂ।
ਯੈਸ।
ਮੈਂ ਉਹ ਬਣਾਈ ਓਏ ਭਾਜੀ, ਥੱਲੇ ਉਹ ਹੁੰਦਾ ਪਜਾਮੇ ਉਹ ਬੰਦ
ਕਿਹੜਾ?
ਹਾਂ ਲੰਮੇ ਜੇ ਉਹ ਮੈਨੂੰ ਬੈਸਟ ਆਈਡੀਆ ਲੱਗਦਾ, ਉਹ ਗੁੱਡ ਆ।
ਵਾਲਾ। ਹਾਂ, ਜੇ ਇੱਕੋ ਜਿਹੇ ਬਣਾਉਣੇ ਉਹ ਬਣਾਈਏ।
ਹਾਂ
ਜਿਹੜੇ ਜਾਗੋ ਤੇ ਪਾਉਣੇ ਆ?
ਕੀ ਕੀ
ਨਾ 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 ਨਾ,
ਨਹੀਂ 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 ਭਾਜੀ, ਬਰਾਤ ਤੇ ਹੁੰਦੇ ਮੇਨ ਉਹ ਜਿਹੜੇ ਇੱਕੋ ਜਿਹੇ ਨਹੀਂ ਲੱਗੇ ਹੁੰਦੇ, ਥੱਲੇ ਲੰਮੇ ਜਿਹੇ ਹੁੰਦੇ ਆ, ਥੱਲੇ ਪਜਾਮਾ ਹੁੰਦਾ ਨਾਲ।
ਵਿਖਾ ਦੇਣਾ ਤੁਹਾਨੂੰ ਉੱਥੇ ਜਾ ਕੇ ਮੈਂ, ਤੇ ਉਹ ਤੁਸੀਂ ਦੱਸਿਓ ਉਹਨੂੰ ਕੀ ਕਹਿੰਦੇ ਆ, ਉਸ ਨੂੰ ਸਾਨੂੰ
ਠੀਕ ਆ।
ਨਹੀਂ, ਉਹ ਆਪਾਂ ਕੱਪੜੇ ਉਹੀ ਰੱਖਣੇ ਗੱਗੂ, ਦੂਜਾ ਡਰੈਸ ਕੋਡ ਉਹੀ ਰੱਖੋ ਜਿਹੜਾ ਮੇਰੇ ਹਿਸਾਬ ਨਾਲ ਕੰਫਰਟੇਬਲ ਹੋਵੇ।
ਹਿਸਾਬ ਜਾਨੀ ਉਹਨੂੰ ਕੀ ਕਹਿੰਦੇ ਆ।
ਉਹ ਭਰਾਵਾ ਤੇ ਸਾਰਿਆਂ ਦੇ ਹਿਸਾਬ ਨਾਲ ਉਹ ਇਹ ਚ ਨਹੀਂ, ਤੇਰਾ ਹਿਸਾਬ ਹੀ ਆ ਉੱਚ।
ਤੇਰਾ ਹਿਸਾਬ ਨਹੀਂ ਨਾ ਵੇਖੀ ਜਾਣਾ ਕੱਲੇ ਦਾ, ਤੂੰ ਆਪਦੇ ਫਾਇਦੇ ਵੇਖੀ ਜਾਣਾ।
ਤੈਨੂੰ ਕੀ ਹੋਇਆ ਵਾ? ਤੈਨੂੰ ਕੀ ਉੱਲੀ ਲੱਗੀ ਆ?
ਕੰਫਰਟੇਬਲ ਜਿਹਾ ਮਤਲਬ ਬਹਿਣਾ ਕਰਨਾ
ਤੂੰ ਆਪਦੇ ਪਾਈ ਤੇ ਫਿਰਦਾ ਸੀ।
ਤੇਰੇ ਵਿਆਹ ਜਾ
ਸ਼ੇਰਵਾਨੀ ਕਹਿੰਦੇ ਉਹਨੂੰ,
ਖਾਣ।
ਸ਼ੇਰਵਾਨੀ ਨਹੀਂ ਉਹ, ਨਹੀਂ ਨਹੀਂ, ਉਹ ਸ਼ੇਰਵਾਨੀ ਹੋਰ ਹੁੰਦੀ ਭਰਾਵਾ, ਸ਼ੇਰਵਾਨੀ ਬਹੁਤ ਕੁਝ ਲੱਗ ਜਾਂਦਾ, ਹੋਰ ਚੀਜ਼ ਆ ਉਹ।
ਸ਼ੇਰਵਾਨੀ ਤੂੰ ਪਾਈ, ਸ਼ੇਰਵਾਨੀ ਟਾਈਪ ਹੀ ਆਇਆ ਨਾ ਉਹ। ਚੱਲ ਉਹਨੂੰ ਹੋਰ ਕੁਛ ਕਹਿ ਦਾਂਗੇ।
ਉਹਨੂੰ ਲੌਂਗ ਕੋਟ ਵਿਦ ਬੈਨੀਫਿਟ ਕਹਿੰਦੇ ਆ।
ਲੋਕਡ ਵਿਦ ਬੈਨੀਫਿਟ, ਇਹ ਕੀ ਗੱਲ ਹੈ?
ਇਹ ਕਿਹੜਾ ਹੁੰਦਾ ਤੁਸੀਂ ਦੱਸਿਓ ਬਾਕੀ।
ਨਾ ਬੈਨੀਫਿਟ ਉਹਦਾ ਕੀ ਆ ਗਿਆ?
ਇਹ ਨਾ ਬਣਾਉਣਾ ਬਣਾ ਲਾ।
ਹਾਂ ਸੋ ਬਾਕੀ ਤੁਹਾਨੂੰ ਉੱਥੇ ਜਾ ਕੇ ਦੱਸਦੇ ਆ ਨਾਲ ਦੀ ਨਾਲ।
ਤੇਰੇ ਤੋਂ ਆਪਦੇ ਆਪ ਹੁੰਦਾ ਨਹੀਂ ਸਿਲੈਕਟ।
ਬੰਦੇ ਇੰਨੇ ਜਾਣੇ ਕਾਹਤੋਂ ਆਏ ਪਹਿਲੇ ਦੱਸ।
ਕੁੜਤਾ ਪਜਾਮਾ ਕਿਹੜਾ ਲੈਣਾ ਆਪਾਂ? ਵਾਈਟ
ਜਾਗੋ ਤੇ ਕਾਲਾ ਪਾਉਣਾ ਬਈ,
ਐ ਬਲੈਕ
ਤੇ ਬਲੈਕ, ਦੋ ਕੱਪ ਦੋ ਰੰਗ ਆ ਜੱਗ ਤੇ, ਉਹ ਆਪਣੇ ਆ ਬਲੈਕ ਐਂਡ ਵਾਈਟ।
ਬਲੈਕ। ਗੋਗੂ ਨੂੰ ਪੁੱਛੋ ਪਹਿਲਾਂ, ਜਾਗ ਦੱਸ, ਕਾਲਾ ਜਾਂ ਚਿੱਟਾ?
ਕਾਲਾ ਪੱਕਾ ਪੱਕਾ।
ਪੱਕਾ? ਨੋ
ਪੱਕਾ ਰੰਗ ਆ ਕਾਲਾ, ਇਹ ਚ ਕੋਈ ਗੱਲ ਆ, ਸ਼ੱਕ ਆ ਕੋਈ ਕਿ ਨਹੀਂ ਵੀ?
ਲੋਹੇ ਤੇ ਲਕੀਰ ਹੈ।
ਲੋਹੇ ਦੇ ਕੀ ਤੇ ਪੱਥਰਾਂ ਤੇ ਜਿੱਤੇ ਮਰਜੀ ਬੱਜਰੀ ਸੀਮੈਂਟ ਰੇਤਾ ਜਿੱਤੇ ਮਰਜੀ ਮਾਰੀ ਜਾ।
ਉੱਠ ਜੂ ਵੀ ਆਇਆ ਫਿਰ, ਆਇਆ ਪੁੱਤ, ਆ ਜਾ।
ਹਾਂ, ਤੂੰ ਕੱਪੜਾ ਕਢਾ ਲਾ ਵਾ ਵੈਰਾਈਟੀ ਵੈਰਾਈਟੀ ਦਾ ਸਾਰਾ।
ਆਹ ਤੂੰ ਬੜਾ ਪਿੱਛੇ ਨੂੰ ਕੰਨਾਂ 'ਚ ਗੱਲਾਂ ਕਰਦਾ ਸੀ, ਉਹਦੇ ਕੰਨ 'ਚ ਕਹਿੰਦਾ ਉਹਨੂੰ ਐ ਬੋਲ ਐ ਬੋਲ, ਚਲਾਕ ਤਾਂ ਬੜਾ ਬੰਦਾ ਕਹਿੰਦਾ ਏ।
ਹਾਂ ਜਿਵੇਂ ਐ ਕਹਿੰਦੇ ਤੈਨੂੰ
ਹਾਂ,
ਐਵੇਂ ਮਾਰੀ ਜਾਂਦਾ ਇਹ ਵੇਲਾ ਰੌਲਾ।
ਕਾਲੇ ਵਿਖਾ ਦੇ ਬਈ,
ਕਿੰਨਾ ਕੁ ਟਾਈਮ ਲੱਗਾ ਹੁਣ ਆਪਾਂ ਨੂੰ ਕੱਪੜੇ ਸਿਲੈਕਟ ਕਰਨ ਤੇ?
ਆਪਾਂ ਨੂੰ ਮੈਕਸਿਮਮ ਪੰਦਰਾਂ ਮਿੰਟ
ਤੇ ਕਿੰਨੇ ਤਰ੍ਹਾਂ ਦਾ ਆਪਾਂ ਕੱਪੜਾ ਸਿਲੈਕਟ ਕਰ ਲਿਆ? ਤਿੰਨ ਤੋਂ ਚਾਰ ਤਰ੍ਹਾਂ ਦਾ।
ਚਾਰ ਕੁ ਤਰ੍ਹਾਂ ਦਾ ਸਿਲੈਕਟ ਕਰ ਲਿਆ ਆ।
ਮੇਰੇ ਤੇ ਹਲੇ ਆ ਹੁਣ
ਇੱਧਰ ਵੀਰ ਜੀ ਹਲੇ ਇੱਕ ਹੀ ਇੱਕ ਹੀ ਹਲੇ ਬਲੈਕ ਕੱਪੜਾ ਹੀ ਨਹੀਂ ਹੁੰਦਿਆ ਸਿਲੈਕਟ। ਬਲੈਕ ਚ ਬਲੈਕ ਹੀ ਨਹੀਂ ਪਸੰਦ ਆਉਂਦਿਆ, ਕਹਿੰਦਾ ਵੀ ਪਤਾ ਨਹੀਂ ਭਾਜੀ ਕਿਹੜੇ ਚੀਜ਼ ਚਾਹੀਦੀ ਆ।
ਮੈਂ ਤੈਨੂੰ ਦੱਸਦਾ, ਰੱਬ ਜਦੋਂ ਸਾਂਚਾ ਬਣਾਉਂਦਾ ਸੀ ਨਾ, ਇੱਧਰਲੇ ਪਾਸੇ ਬੁੜੀਆਂ ਸੀ, ਇੱਧਰਲੇ ਪਾਸੇ ਬੰਦੇ ਸੀ, ਇਹ ਅੱਧਾ ਕਿ ਇੱਧਰਲੇ ਪਾਸੇ ਆ ਗਿਆ ਉਹ ਸਾਂਚੇ 'ਚ ਫਰੇਮ 'ਚ।
ਆਹੋ,
ਹੁਣ ਜਿਹੜਾ ਬੁੜੀਆਂ ਵਾਲਾ ਚੁਆਇਸ ਆ ਗਿਆ ਸੀ, ਇਹਨੂੰ ਪਸੰਦ
ਤੇ ਬੁੜੀਆਂ ਦੇ ਪਾਸੇ ਆ ਗਿਆ ਨਾ।
ਇਹ ਗੁਰੂਆ ਇੰਨੀ ਛੇਤੀ ਪਸੰਦ ਵਾਕਈ ਨਹੀਂ ਕੱਪੜਾ ਆਉਂਦਾ।
ਨਹੀਂ ਆਉਣਾ ਛੇਤੀ।
ਇਹ ਇੱਕ ਮੇਲ ਹੀ ਬਣਾਉਂਦੀ ਜਿਹੜਾ ਕੱਪੜਾ ਵਾ ਬਾਈ ਕਹਿੰਦਾ।
ਇਹ ਕਹਿੰਦਾ ਮੈਂ ਸਵਾਉਣੀ ਆ ਸਲਵਾਰ, ਇਹਨੇ ਮੇਰੀ ਸਲਵਾਰ ਡਨ ਕੀਤੀ ਨਾ, ਪ੍ਰਸ਼ਾਦ ਕਰ ਦੇ ਨਾ, ਸੌਂ ਖਾ ਕੇ ਕਹਿ ਦੇ ਸਲਵਾਰ ਨਹੀਂ ਕਿਹਾ ਤੂੰ।
ਨਹੀਂ ਸਲਵਾਰ ਤਾਂ ਨਹੀਂ, ਉਹ ਖੁੱਲਾ ਪਜਾਮਾ ਨਾ, ਸੌ ਖਾ ਕੇ। ਹਾਂ, ਸੌ ਲੱਗੇ ਖੁੱਲਾ ਪਜਾਮਾ ਨਾ।
ਤੂੰ ਕੀ ਕਿਹੜੀ ਸਲਵਾਰ?
ਹਾਂ। ਸੈਮੀ ਆ।
ਸੈਮੀ ਸਲਵਾਰ।
ਕੀ ਨਹੀਂ, ਨਾਲ ਨਾਲ ਕੀ?
ਸੈਮੀ ਸਲਵਾਰ ਆਉਂਦੀ ਆ।
ਆ ਸੁਣ ਲਓ,
ਕੁੜਤਾ ਪਜਾਮਾ ਹੀ ਬਣਾਉਣਾ ਭਰਾਵਾ,
ਇਹ ਸੈਮੀ ਸਲਵਾਰ ਦੇ ਬੰਦੇ ਨੇ ਬਣਾਉਣੀ।
ਖੁੱਲੇ 'ਚ ਕੁੜਤਾ ਪਜਾਮਾ ਬਣਾਉਣਾ ਮੈਂ, ਐਵੇਂ ਛੱਡਣ ਲੱਗ ਜਾ ਕਰੋ।
ਖੁੱਲੇ ਖੁੱਲੇ ਚ ਖੁੱਲੇ ਟੈਂਟ ਲਵਾ ਦਈਏ, ਦੋ ਤਿੰਨ ਕਿੱਲਿਆਂ 'ਚ ਬਣਵਾਉਣਾ, ਖੁੱਲੇ 'ਚ ਬਣਵਾਉਣਾ ਕਹਿੰਦਾ।
ਖੁੱਲਾ ਜਿਹਾ ਬਣਾਉਣਾ ਆਪਾਂ, ਕੰਫਰਟੇਬਲ ਚਾਹੀਦਾ। ਇਹ ਸਾਟਨ ਆ ਗਈ।
ਭਾਜੀ ਜਦੋਂ ਇਹਦਾ ਕੁੜਤਾ ਬਣਾਉਣ ਲੱਗੇ ਨਾ ਤੇ ਦੋ ਤਿੰਨ ਕਿੱਲਿਆਂ ਦੇ ਵਿੱਚ ਉੱਥੇ ਵਿਚਾਲੇ ਡਾਹ ਕੇ ਫਿਰ ਬਣਾਇਓ ਮਸ਼ੀਨ, ਖੁੱਲੇ 'ਚ ਬਣ ਜਾਏਗਾ ਕੁੜਤਾ।
ਆ ਇਧਰ ਜ਼ਿਆਦਾ ਸ਼ਾਈਨ ਹਾਂ। ਇਹ ਸੱਤ ਦੀ ਕਹੋ ਅੱਜ
ਬਣਵਾਇਆ, ਪਾਰਸਲ ਕਰਾ ਲਿਆ, ਵਧੀਆ। ਮੈਂ ਭਾਜੀ ਜਦੋਂ ਤੱਕ ਮੈਂ
ਕਿਵੇਂ?
ਉਧਰ ਲਗਾਉਣੀ।
ਤਾਂ ਭਾਜੀ ਨੂੰ ਇਹ ਕਹਿੰਦਾ ਵੀ ਜੇ ਤੁਹਾਨੂੰ ਫਿਟਿੰਗ ਗੁੱਡ ਆ ਗਈ ਆਦਾ ਇੱਥੇ ਪੱਕਾ ਲਗਾ ਕੇ ਇਹਨਾਂ ਦਾ ਕੰਟੈਕਟ ਰੱਖਿਆ ਕਿ ਭਾਜੀ ਮੇਰੇ ਕੁੜਤੇ ਭੇਜ ਦਿਓ ਡਨ, ਸਿੱਧਾ ਸ਼ਿਪਿੰਗ ਹੋ ਜਾਂਦੀ ਹੈ।
ਅੱਛਾ, ਹਾਂ, ਆ
ਇੱਕ ਵਾਰੀ ਤੁਸੀਂ ਕਿਹੜਾ ਵਧਣਾ ਘਟਣਾ ਹੁਣ?
ਆਹੋ, ਸਹੀ ਹੈ।
ਹਾਂ, ਤੁਸੀਂ ਕਿਹੜਾ ਤੜਕੇ ਉੱਠ ਕੇ ਚਾਰ ਵਜੇ ਜਿੰਮ ਗਏ ਹੋਣੇ, ਜਿਹੜਾ ਪਤਲੇ ਹੋ ਜਾਣ ਉੱਥੇ ਹੀ ਰਹਿਣਾ ਆਪਾਂ ਤਾਂ।
ਹਾਂ,
ਉਹ ਬਣਾ ਲਿਆ ਕਰ ਕਰ ਦੇ
ਥੋੜਾ ਬਹੁਤਾ ਮੋਟੇ ਹੋ ਜਾਂਗੇ ਫਿਰ ਉੱਥੇ ਹੀ ਆ ਜਾਣਾ। ਗਰਮੀਆਂ 'ਚ, ਸਿਆਲਾਂ 'ਚ ਥੋੜੇ ਜਿਹੇ ਮੋਟੇ ਹੋਈਦਾ, ਗਰਮੀਆਂ 'ਚ ਉੱਥੇ ਕਾ ਜਾਈਦਾ।
ਉੱਥੇ ਹੀ ਰਹਿਣਾ ਹੁਣ ਤਾਂ ਟਿਕ ਹੀ ਜਾਣਾ, ਟਿਕ ਹੀ ਟਿਕ ਨਾਲੇ ਵੱਡਾ ਪਰਾਉਣਾ ਫਰਨੀਚਰ ਫਰਨੀਚਰ
ਹਾਂ, ਸਾਰਾ ਕੁਝ
ਹਾਂ,
ਸਪਾਂਸਰਸ਼ਿਪ।
ਸਪਾਂਸਰ, ਆਸਟ੍ਰੇਲੀਅਨ ਸਪਾਂਸਰਸ਼ਿਪ ਤੋਂ ਲਾਵਾਂਗੇ ਸਾਰਾ ਕੁਝ।
ਹਾਂਜੀ,
ਸੋ ਨਾਲ ਹੀ ਉਹ ਵ- ਵੱਡੀ ਭੈਣ ਨੂੰ ਵੀ ਫੋਨ ਲਾਣਾ।
ਆ ਲਾ ਨੂੰ
ਉਹ ਜਾ ਆਪਾਂ ਵੀ ਚਾਹ ਤੇ ਹੀ ਆ ਪੁੱਤ, ਸਿੱਲਾਂ ਤੇ ਨਹੀਂ ਕਿ ਚੱਕ ਲਾ ਇੱਕ ਆ ਹੋਰ।
ਨਹੀਂ, ਆਪੇ ਚੱਕੋ, ਜਵਾਕ ਨੂੰ ਪੀਣ ਦੋ ਚੱਕਰ।
ਚਾਹ ਦੀ ਜਗ੍ਹਾ
ਚਾਹ ਤੇ ਹੀ ਆ ਆਪਾਂ ਵੀ।
ਸੋ ਨਾਲ ਹੀ ਕਾਲਿੰਗ
ਦਿਹਾੜੀ 'ਚ ਆਪਣ ਕੁੱਲ ਮਿਲਾ ਕੇ ਵਿਚਾਰ ਨਹੀਂ ਆਪਣ ਬਚਣੀ ਚ ਵੀ ਚਾਹ ਹੀ ਆ। ਤੂੰ ਚਾਹ ਫੜ ਲੈ, ਚਾਹ ਤਾਂ ਨਾ। ਇੱਕ ਚਾਹ ਜੀ ਤੁਹਾਡੇ ਕੋਲ ਕੋਈ ਵੀ ਕੱਪੜਾ ਆਉਂਦਾ ਹੁੰਦਾ ਜਿਹਦੇ ਉੱਤੇ ਚਾਹ ਪਾ ਦਈਏ ਤੇ ਉਹ ਤੁਰੀ ਫਿਰਦੀ ਹੁੰਦੀ ਸੀ।
ਹੁਣ ਨਾ ਡੋਲੇ, ਉਹ ਹੈ ਨਹੀਂ, ਖਤਮ। ਇਹਨਾਂ ਮੈਂ ਤਾਂ ਭੱਜ ਕੇ ਇੱਧਰ ਆਉਣ ਲੱਗਾ ਮੈਂ ਆਈ ਭਾਈ ਲੈ ਜਾਓ, ਸਾਰਾ ਥਾਂ ਹੀ ਆ।
ਅਹ ਖਤਮ ਆ ਨਾ, ਰਿਸਕ ਨਾ ਲਿਆ, ਰਿਸਕ ਨਾ ਲਿਆ। ਅਹ ਗੱਗੂ ਵਾਲਾ ਕੱਪੜਾ ਉਹ ਕਿਵੇਂ ਦਾ ਹੈਗਾ?
ਲਓ ਭਾਜੀ ਚਾਹ।
ਉਹ ਪਲੀਜ਼
ਚਾਹ ਲੈ ਜੂ।
ਕੋਨੀ ਹਾਲ ਐ ਹੁੰਦੀ ਆ ਕੋਈ ਜਿਹਦੇ ਨਾਲ ਨਾ ਕੱਪੜਾ ਮਤਲਬ ਚੈੱਕ ਕਰ ਲਈਦਾ ਪਾਇਆ ਕਿਵੇਂ ਦਾ ਲੱਗੂਗਾ।
ਅੱਛਾ ਭਾਈ ਚਾਹ ਲਈ ਆ। ਇਹ ਨੀਲਾ ਸਵਾਇਆ ਆਪਾਂ ਜੀ।
ਹੂੰ, ਇਹ ਤਾਂ ਬਲੈਕ ਜਿਹਾ ਨਹੀਂ ਲੱਗੀ ਜਾਂਦਾ
ਨਹੀਂ, ਨੀਲਾ ਹੀ ਆ, ਚਾਨਣ ਪੈਂਦਾ ਪਿਆ ਗਲਤ।
ਹੈ।
ਵਾਕਈ ਬਲੈਕ ਹੀ ਆ, ਮੈਨੂੰ ਫੇਲ ਹੀ ਆ ਇਹ ਵੀ ਝਾਂਸਾ ਡੱਬਾ ਜਿਹਾ ਵੀ ਫੇਲ ਹੀ ਆ।
ਬਲੈਕ ਗਲਤ ਨਹੀਂ ਨਹੀਂ ਪਰ ਇਹ ਨਹੀਂ, ਮੈਂ ਮੈਂ ਤੈਨੂੰ ਸਹੀ ਦੱਸਾਂ, ਇਹ ਕਦੋਂ ਨਹੀਂ ਵੇਖ ਕੇ ਲੈਣੀ ਚਾਹੀਦੀ ਚੀਜ਼।
ਇਹ ਕੋਟ ਪੈਂਟ ਵਾਲੀ ਆ ਬਾਈ, ਇੱਕ ਰੰਗ ਲਈ ਨਹੀਂ ਇਹ ਕੋਟ ਪੈਂਟ। ਕਿਉਂ?
ਹੁਣ ਵੇਖ ਇੱਥੇ ਇਹ ਜਿਹੜੀ ਆ ਚੀਜ਼ ਬਣੀ ਹੋਈ, ਇਹਦੀ ਸ਼ੇਪ ਵੇਖ ਕਿੱਡੀ ਪਰਫੈਕਟ। ਇੱਧਰ ਵੇਖ ਸ਼ੇਪ, ਇੱਧਰ ਪਿੱਛੇ ਹੋ ਕੇ ਵੇਖ ਸ਼ੇਪ,
ਇੱਧਰ ਸ਼ੇਰ ਦਾ ਬੇੜਾ ਹੀ ਗਰਕਾ।
ਪੂਰਾ ਗਲਾਈਆਂ ਆਈਆਂ ਪਈਆਂ ਇੱਧਰ ਸ਼ੇਪ ਦੇ।
ਇੱਧਰ ਆ ਅੱਠਵੇਂ ਨੌਵੇਂ ਵਾਲੀ ਗੱਲ ਹੋਈ ਪਈ।
ਨਹੀਂ ਨਹੀਂ, ਗਲਤ ਆ ਇਹ, ਨਹੀਂ ਸ਼ਾਇਦ ਇਹ ਨਹੀਂ ਸਹੀ ਚੱਲਣਾ ਕੰਮ।
ਵਾਹ ਜਾ ਕਿੱਡੀ ਸੋਹਣੀ ਯਾਰ, ਆਵਾਜ਼ ਹੈ,
ਮਾ ਇਹ ਇਹਨੂੰ ਇੱਕੋ ਅੱਖ ਨਾਲ ਤੋਲਦਾ ਰਿਹਾ ਸਾਰਿਆਂ ਨੂੰ।
ਕਿਆ ਬਾਤ, ਕੋਈ ਤੋੜ ਨਹੀਂ ਇਹ ਚੀਜ਼ ਦਾ। ਹਾਂ, ਮੈਂ ਤਾਂ ਬਾਅਦ ਚ ਆਊਂ
ਮੈਂ ਤੈਨੂੰ ਮੈਨੂੰ ਸਮਝ ਨਹੀਂ ਹਲੇ ਆ ਰਹੀ। ਗੱਗੂ ਨੇ ਅੰਦਰ ਡਿਸਾਈਡ ਕਰ ਲਏ, ਪਰ ਅਸੀਂ ਰਿਵੀਲ ਨਹੀਂ ਕਰ ਸਕਦੇ ਕਲਰ ਇਹਨਾਂ ਦੇ, ਇਹਨਾਂ ਦੇ ਕਲਰ ਨਹੀਂ ਅਸੀਂ ਰਿਵੀਲ ਕਰਦੇ।
ਭਾਜੀ ਦੇ ਗੁੱਗੂ ਤੇ ਜੂਈ ਦਾ ਆਪਾਂ ਬਾਅਦ ਚ ਆਉਣਾ, ਠੰਡੇ ਸਮਾਨ ਨਾਲ ਘਰੇ ਜਾ ਕੇ ਸੋਚ ਕੇ
ਤੇ ਪਰ ਹਾਂ, ਗੱਗੂ ਤਾਂ ਪਾਉਣ ਲੱਗਾ ਨਾ।
ਭੈਣ ਦੇ ਜਸਟਿਨ ਬੀਬਰ ਪਾਉਣ ਲੱਗਾ। ਆਹ ਚੀਜ਼ ਤਾਂ ਪੁਰਾਣੀ ਹੈ।
ਅਮ, ਨਹੀਂ, ਸਾਨੂੰ ਨਹੀਂ ਸਮਝ ਆ ਰਹੀ ਹਲੇ ਤੱਕ ਕੋਈ ਕਹਾਣੀ ਕਿ ਕੀ ਅਸੀਂ ਬਣਵਾਈਏ, ਕੀ ਨਾ ਬਣਵਾਈਏ,
ਬਾਅਦ ਚ ਆਵਾਂਗੇ, ਇੱਕ ਕਰ ਲੈਂਦੇ ਘਰੇ ਜਾ ਕੇ ਸੋਚ ਕੇ ਦੋਵੇਂ ਕਰਕੇ।
ਹਨਾ।
ਤੂੰ ਅੱਜ ਭਰਜਾਈ ਕੋਲ ਨਾ ਜਾਈਂ, ਮੇਰੇ ਕੋਲ ਸੌ ਜੀ।
ਪਰ ਮੈਂ ਇੱਕ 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 ਚੀਜ਼ ਸੋਚਦਾ ਮੈਂ, ਇੱਕ ਖੜ ਜਾ ਇੱਕ ਮਿੰਟ, ਮੈਨੂੰ ਦਿਮਾਗ ਲਾਉਣ ਦੇ।
ਤੇਰਾ ਦਿਮਾਗ ਤਾਂ ਲਾ ਹੀ ਲਾ।
ਨਹੀਂ ਨਹੀਂ, ਮੈਂ ਦਿਮਾਗ ਲਾ ਕੇ ਕੱਢਦਾ
ਇਹ ਲੋਕਾਂ ਨੇ ਫੋਟੋ ਚੱਕ ਕੇ ਬਣਾਈ ਨਾ, ਪਰ ਆਪਾਂ ਆਪਦਾ ਕਰਨਾ।
ਨਹੀਂ ਨਹੀਂ ਨਹੀਂ, ਉਹ ਆਪ ਆਓ ਆਪਾਂ ਕੀਤਾ ਨਾ ਹੁਣ, ਵਧੀਆ ਕੀਤਾ ਨਾ।
ਹਾਂ, ਆਪਾਂ ਆਪਦਾ ਕਰਨਾ।
ਇਹ ਕੀ ਆ, ਤਾਲੇ ਚੱਕੀ ਫਿਰਦਾ ਏ ਉਹਨਾਂ ਦੇ ਜਿੰਦਰੇ ਰੱਖ ਓਏ, ਹੱਥ ਪੱਲਾ ਨਹੀਂ ਮਾਰੀਦਾ ਹੁੰਦਾ ਚੀਜ਼ ਨੂੰ ਐਵੇਂ।
ਪੁੱਤ ਨਾ ਕੰਮ ਨਹੀਂ ਕਰਦੇ, ਕਿੰਨੀਆਂ ਸਮਝਾਇਆ ਉਹ
ਕੌਲਾ ਜਿਹਾ, ਟਿੱਡੂ ਜਿਹਾ, ਵਿੰਗਾ ਜਿਹਾ, ਹਨਾ।
ਲੈ ਵੀ ਇਹਨਾਂ ਦੀ ਨਹੀਂ ਸ਼ਾਪਿੰਗ ਹਲੇ ਮੰਗਣੀ, ਇਹਨਾਂ ਨੇ ਦੋ ਦੋ ਤਿੰਨ ਤਿੰਨ ਕੋਟ ਪੈਂਟ ਵੀ ਸਵਾ ਲਏ, ਤਿੰਨ ਤਿੰਨ ਚਾਰ ਚਾਰ ਕੁੜਤੇ ਪਜਾਮੇ, ਹਾਲੇ ਪੈਂਟਾਂ ਸ਼ਰਟਾਂ ਦੀ ਕਸਰ।
ਆਪਣੇ ਕੁੜਤਾ ਪਜਾਮਾ ਹੋਇਆ ਆਪਾਂ ਕਹਿੰਦਾ ਮੇਰਾ ਕੁੜਤਾ ਪਜਾਮਾ ਹੋਇਆ, ਇੱਕ ਬਲੇਜ਼ਰ ਬਸ।
ਹੂੰ ਕੋਈ
ਇੱਕ ਤਾਂ ਕਾਲਾ ਹੋ ਗਿਆ ਜਿਹੜਾ ਕੱਪੜਾ ਕੱਢਿਆ ਸੀਗਾ, ਇੱਕ ਆ ਨੇਵੀ ਹੋ ਗਿਆ।
ਤੁਸੀਂ ਦੂਜੇ ਬਣਾਉਣੇ ਨਾ।
ਹਾਂ,
ਇਹਨੇ ਦੋਵੇਂ ਸੈਮੀ ਸੈਮੀ ਸਲਵਾਰ ਬਣਵਾਉਣੇ ਆ।
ਸੈਮੀ ਸਲਵਾਰ ਨਹੀਂ, ਸਲਵਾਰ ਨਹੀਂ, ਮੈਂ ਸਲਵਾਰ ਬਣਾਉਣੀ ਨਹੀਂ, ਤੈਨੂੰ ਕਹੀ ਜਾਂਦਾ।
ਸੈਮੀ ਸਲਵਾਰ ਹੀ ਵੀਰ ਵੱਜਦੇ ਹੋ ਵੀਰੋ, ਸੈਮੀ ਸਲਵਾਰ ਹੀ ਵੱਜਦੇ ਆ, ਜੋ ਮਰਜ਼ੀ ਕਹਿ ਦੇ। ਕੋਈ ਡਿਜ਼ਾਈਨਿੰਗ ਵਿੱਚ ਵੀ ਕੋਈ ਚੀਜ਼ ਹੁੰਦਾ ਨਾ ਹੁੰਦਾ ਕਿ ਨਹੀਂ ਵੀ ਸ਼ਾਹ ਜੀ?
ਜਦੋਂ ਬਣ ਗਿਆ ਨਾ ਉਦੋਂ ਵੇਖਣੀ ਕੀ ਆ।
ਡਰੈਸ ਦਾ ਨਾਂ ਹੁੰਦਾ ਨਾ ਹਰੇਕ ਦੇ ਹੀ।
ਹਾਂਜੀ।
ਹਾਂ, ਜਿਹੜੇ ਬੰਦੇ ਨੇ ਸੀਨੇ ਉਹਨੂੰ ਪਤਾ ਹੁੰਦਾ ਵੀ ਇਹਨੂੰ ਕੀ ਕਹਿੰਦੇ ਆ।
ਮੈਂ ਜਦੋਂ ਬਣ ਗਿਆ ਉਦੋਂ ਵੇਖਣੀ ਕੀ ਆ ਯਾਰ।
ਹਰੇਕ ਡਰੈਸ ਦਾ ਨਾਮ ਹੁੰਦਾ ਉਹਦਾ, ਸੈਮੀ ਸਲਵਾਰ ਆ ਉਹ।
ਚੰਗਾ ਯਾਰ।
ਠੀਕ ਆ।
ਨਹੀਂ ਪੁੱਤ, ਨਹੀਂ ਪੁੱਤ,
ਆਹੋ, ਬਦਲਣੀ ਤੇ ਨਹੀਂ ਐਵੇਂ ਤੇੜੂ ਬਣੀ ਜਾਨਾ ਤੂੰ।
ਨਹੀਂ ਪੁੱਤ, ਤੁਹਾਨੂੰ ਨਹੀਂ ਪਤਾ ਕਿਹੜੀ ਚੀਜ਼।
ਆਹੋ,
ਉਹ ਚੁੱਪ ਕਰ ਜਾ, ਮੈਨੂੰ ਆਪੇ ਹਿਸਾਬ ਪਤਾ ਮੇਰਾ ਕੀ ਹੈ।
ਹਾਲੇ ਵੀ ਸਾਡੀ ਅੱਧੀ ਸ਼ਾਪਿੰਗ ਰਹਿ ਗਈ, ਵੇਖ ਲਓ ਇੰਨਾ ਮੱਥਾ ਮਾਰਨ ਤੋਂ ਬਾਅਦ।
ਮੇਰੇ ਤਾਂ ਮੋਟੇ ਰਹਿ ਗਏ ਯਾਰ ਕੋਟ ਪੈਂਟ, ਸਿੱਧੀ ਗੱਲ ਆ। ਤੁਹਾਨੂੰ ਤਾਂ
ਇਹਦੇ ਚੱਕਰ 'ਚ ਮੇਰੇ ਵੀ ਰਹਿ ਗਏ, ਅੱਜ ਮੈਨੂੰ ਵੀ ਕੰਫਿਊਜ਼ ਕਰਤਾ ਇਹਨੇ।
ਇਹ ਵੀ ਮੇਰੇ ਚੱਕਰ 'ਚ ਐਨੂੰ ਆ ਗਿਆ ਸਾਡਾ ਢਿੱਲ ਜੀ ਵਾਲੀ ਇਹਨੇ ਵੀ।
ਡਿਸਾਈਡ ਨਹੀਂ ਕੀਤੇ ਗਏ ਸਾਡੇ ਤੋਂ, ਵੇਖ ਲੈ। ਨਹੀਂ ਤੇ ਚੰਗੇ ਭਲੇ ਡਿਸਾਈਡ ਕਰ ਲੈਣੇ ਸੀ ਮੈਂ। ਕਲਰ ਅੱਜ ਵਧੀਆ ਵਧੀਆ, ਮੇਰੀ ਚੁਆਇਸ ਅੱਜ ਵਧੀਆ ਜਾਂਦੀ ਸੀ ਸਵੇਰ ਦੀ ਹਰੇਕ ਚੀਜ਼ 'ਚ।
ਕੁੜਤੇ ਵੇਖ ਲਿਆ, ਆਪਣਾ ਕਪੜਾ ਅੱਡਾ ਉੱਠ ਗਿਆ ਝਲਕਣਾ ਆ।
ਕਾਹਦੇ ਚ?
ਆ ਕੱਪੜਿਆਂ 'ਚ।
ਇਹ ਇਹਦੇ ਵਿੱਚ
ਇਹ ਨੇਵੀ ਤੇ ਇਹਦੀ ਕਾਹਦੀ ਚੁਆਇਸ ਹੁੰਦੀ ਕੋਈ? ਤੂੰ ਵੱਖਰਾ ਰੰਗ ਲਿਆ
ਉਹ ਭਰਾਵਾ ਲੈ ਬਾਈ, ਭਾਜੀ ਦੱਸਿਓ।
ਉਹਦੇ ਕਹਿਣਾ ਸਾਡੇ ਕੋਲ ਵਾਈਟ ਕੱਪੜਾ ਲੈਣਾ ਆਹ ਵਾਈਟ ਚ ਕੋਈ ਕਲਰ ਹੈ ਨਹੀਂ।
ਨੇਵੀ ਇਧਰ ਵੇਖੀ ਬਾਈ, ਨੇਵੀ ਭਾਜੀ ਮੈਂ ਚੁਆਇਸ ਕੀਤਾ, ਫਿਰ ਉਹਦੇ ਉੱਤੇ ਬਲੇਜ਼ਰ ਵੀ ਮੈਂ ਚੁਆਇਸ।
ਕਲਰ ਹੁੰਦਾ।
ਆਹੋ, ਫਿਰ ਮੈਂ ਦੂਜਾ ਬਲੈਕ ਵੀ ਵਧੀਆ ਮੈਂ ਚੁਆਇਸ ਕੀਤਾ।
ਵਾਈਟ ਤੇ ਮੋਟੇ ਨਹੀਂ ਦੱਸ ਦੇਣਗੇ। ਆਹ ਸਨੋਵਰ ਦਾ ਵਾਈਟ
ਇੱਕ ਨਾ ਹੁੰਦਾ ਆਫ ਵਾਈਟ,
ਐਵੇਂ ਮਰੀ ਜਾਂਦਾ।
ਇਹ ਉਹਦਾ ਆਫ ਵਾਈਟ ਆ ਗਿਆ ਨਾ, ਵਾਈਟ ਕਹਿਣਾ।
ਇੱਕ ਹੋਗਾ ਵਾਈਟ ਬਹੁਤ ਜ਼ਿਆਦਾ ਵਾਈਟ, ਇੱਕ ਹੋਗਾ ਫਿੱਕਾ। ਕਿੰਨੇ ਵਾਈਟ ਚ ਪਾਈ ਕਲਰ ਐਨੂੰ ਆ ਸਾਰੇ ਵਾਈਟ ਚ ਪਾਈ ਕਲਰ।
ਇਹ ਵਾਈਟ ਆ ਨਾ, ਆਫ ਆਫ ਵਾਈਟ ਤੇ ਆਫ ਵਾਈਟ ਹੋ ਗਿਆ ਨਾ, ਉਹਦੇ ਆਫ ਲੱਗ ਗਿਆ ਨਾ।
ਕਿੰਨੇ ਕਲਰ ਆ ਵਾਈਟ ਚ? ਮੈਂ ਵਾਈਟ ਕਲਰ ਹੈਗਾ ਬਾਈ ਨੂੰ ਪੁੱਛਿਆ ਕੋਈ।
ਲੈ, ਵਾਈਟ ਚ ਕਿਹੜਾ ਕਲਰ ਹੁੰਦਾ?
ਆਹ ਨੇਵੀ ਦਾ ਕੱਪੜਾ ਵੇਖੀ ਜੀ,
ਵਾਈਟ ਚ ਕਿਹੜਾ ਕਲਰ ਹੁੰਦਾ ਕਹਿ
ਐ ਨੂੰ ਹੋ ਗਏ ਵੇਖ,
ਇਹ ਚਾਹੀਦਾ
ਦੱਸ।
ਐ ਨੂੰ।
ਮੈਨੂੰ ਪਤਾ ਤੇਰਾ ਸਿਆਣਾ ਤਾਂ ਨਾ ਬਣ ਬਣ ਛੋਟੇ ਪਜਲ ਕਰ ਦੇਣਾ ਵਾ ਉਹ ਚੀਜ਼ਾਂ ਜੀਆਂ ਕਰਕੇ ਪਹਿਲਾਂ ਵੱਡੇ ਵੱਡੇ ਜਾਣ।
ਪਹਿਲਾਂ ਛੋਟਾ ਜਵਾਕ।
ਸਾਢੇ ਛੇ, ਇੱਕ ਘੰਟਾ ਹੈਗਾ ਸੀ।
ਜੁਵੀ ਲਾ ਬੂਟ
ਨਹੀਂ, ਬੂਟ ਕਾਹਦੇ ਲਈ ਲਾਉਣੇ ਆ?
ਪੈਂਟਰ ਫੇਰ ਹੀ ਮੇਚਾ ਲੈਣਾ, ਚਲੋ ਮੋਰੀ ਨਹੀਂ ਲੈਣੀ ਆ ਪੈਰ ਦੀ।
ਹਾਂ, ਆ ਜਾਓ, ਕੋਈ ਗੱਲ ਨਹੀਂ, ਕੋਈ ਨਾ, ਮੁੰਡਾ ਫੜਾ ਦੂਗਾ।
ਉਹ ਤਾਂ ਮੇਜ਼ ਉੱਥੇ ਰੱਖ ਕੇ, ਇਹਦੇ ਉੱਪਰ ਪੈਰ ਰੱਖ ਕੇ ਮੇਚਾ ਦੇ ਪਹਿਲਾਂ ਔਨ ਕਰ ਲਾ।
ਹੂੰ ਹੂੰ
ਬੂਟ ਲਾਉਣ ਦੀ ਲੋੜ ਆ?
ਹਾਂਜੀ।
ਲਾਓ ਬਈ।
ਮੰਨਦਾ ਕਿ ਹੁਣ ਸਿਆਣੇ ਬੰਦੇ ਦੀ ਕਿਸੇ ਦੀ।
ਸਾਰਿਆਂ ਨੇ ਲਾਉਣੇ ਪੈਣੇ।
ਹਾਂ, ਤੂੰ ਬਾਹਰ ਜਾ ਕੇ ਲਾਈ, ਤੂੰ ਇੱਥੇ ਲਾਈ।
ਇਹ ਅੱਜ ਕੱਲ੍ਹ ਵਧੀਆ ਜਰਾਬਾਂ ਪਾਉਂਦਾ, ਵਧੀਆ ਜਰਾਬਾਂ ਪਾਉਂਦਾ।
ਨਹੀਂ, ਸਮੈਲ ਨਹੀਂ ਆਉਂਦੀ ਬੂ।
ਮੋਟੇ ਕੱਲ ਸ਼ੱਕੀ ਜਿਹਾ ਆ ਗਿਆ, ਕੀ ਹੋ ਗਿਆ
ਨਹੀਂ ਨਹੀਂ, ਐਵੇਂ ਛੱਕੀ ਹੋ ਗਿਆ ਇੱਥੇ ਜਾਗ। ਉਹ ਕੜੱਲ ਪੈ ਗਈ ਉਹ
ਇਹਦੇ ਬਾਈ ਰਾਤ
ਉਹਦੇ ਉਹਦੇ ਪਈ ਸੀ। ਉਹ ਪੱਦ ਕਿਹੜਾ ਮਾਰਦਾ।
ਨਾ ਪੁੱਤ ਵੱਜ ਜਾਏ ਨਾ ਵੱਜ ਜਾਏ, ਕਿਹੜਾ ਗਲਤ ਗੱਲ ਆ ਇਹ।
ਲੈ ਵੀ ਪਹਿਲਾਂ ਤਾਂ ਸਹੀ ਸਾਰੇ ਤਿਆਰ ਹੋ ਗਏ ਸੀ, ਠੀਕ ਆ।
ਹਲੇ ਭਾਜੀ ਦਾ ਮੈਜ਼ਰਮੈਂਟ ਲੈਣੀ ਕੱਲੇ ਭਾਜੀ ਦੀ, ਪੁੱਛ ਕਿਉਂ
ਹਾਂ, ਹੁਣ ਉਹ ਕਹਿੰਦੇ ਸ਼ਰਟ ਹੀ ਇਕੱਲਾ ਉਹ ਪਾ ਗਏ ਭਾਜੀ ਹਣੀ।
ਨਹੀਂ ਮੈਂ ਵੀ ਪਾ ਕੇ ਬਾਕੀ ਥੱਲੇ ਬਨੈਣਾ ਹੀ ਪਾਈ ਫਿਰ ਆਪੇ। ਮੈਂ ਵੀ ਟੀ-ਸ਼ਰਟ ਪਾਈ ਆ, ਮੋਟਾ ਥੱਲੇ ਬਨੈਣ ਆ, ਉਹ ਵੀ ਉਹ ਥੱਲੇ ਮੈਂ ਵੀ ਨਹੀਂ ਪਾਇਆ ਜੁਵੀ ਨੇ ਤਾਂ ਇੱਧਰ ਵੇ ਬਨੈਣਾ ਵੀ।
ਜਾ ਯਾਰ, ਕੁੜੀਆ ਕੋਨੀ ਵਾਲ।
ਗੁੱਗੂ ਦਾ ਸਰ ਗਿਆ ਭਾਈ, ਸ਼ਰਟ ਪਾ ਲੈਣੀ ਗੁੱਗੂ ਨੇ ਤੇ ਮੋਟੇ ਦਾ ਔਖਾ ਹੋ ਗਿਆ।
ਆਪਾਂ ਹੁਣ ਬਾਅਦ ਚ ਆਵਾਂਗੇ, ਆਪਾਂ ਹਲੇ ਕੱਪੜੇ ਵੀ ਸਿਲੈਕਟ ਨਹੀਂ ਕੀਤੇ।
ਮੈਨੂੰ ਪਤਾ, ਮੈਂ ਤਾਂ ਸਿਰਫ ਟੀ-ਸ਼ਰਟ ਪਾ ਕੇ ਆਇਆ।
ਹੂੰ ਲਓ ਵੀ ਸ਼ੀਟਾਂ ਸ਼ੂਟਾਂ ਲਿਆਂਦੀਆਂ ਤੇ ਨਾਲ ਹੀ ਵੀਰ ਹੋਣੀ ਲੱਗ ਗਏ ਆ।
ਸਾਡਾ ਵੀ ਨਿੱਕੇ ਹੁੰਦੇ ਬੜਾ ਦਿਲ ਕਰਦਾ ਹੁੰਦਾ ਸੀ ਅਸੀਂ ਵੀ ਫੈਵੀਕੋਲ ਜੀ ਲਾਈਏ।
ਆਹੋ ਗੁਰੂਆ, ਪਹਿਲਾਂ ਜਦੋਂ ਕ- ਆਪਣੇ ਮਿਸਤਰੀ ਲਾਦਾ ਹੁੰਦਾ, ਮੈਂ ਤਾਂ ਆਪ ਆਰੀ ਉਰੀ ਦਾ ਉਦੋਂ ਹੀ ਕੰਮ ਸਿੱਖਿਆ, ਆਰੀ ਉਰੀ ਚਲਾਉਣੀ।
ਇਹ ਲਾਉਣ ਹੀ ਨਹੀਂ ਦਿੱਤੀ ਕਦੇ ਮਿਸਤਰੀਆਂ ਨੇ। ਆਰੀ ਕਿੱਡਾ ਤੂੰ ਕਾਰਪੈਂਟਰ ਆ, ਤੈਨੂੰ ਇੱਥੇ ਚੜਾ ਦਈਏ ਨਾ ਤੈਨੂੰ ਭਰਾਵਾ, ਸੱਚੀ ਕਹਿਣਾ। ਚਲੋ ਵਲੌਗ ਵੱਖਰੀ ਗੱਲ ਆ।
ਚੈਨਸਾ ਲਿਆ ਕੇ ਰੱਖਿਆ ਹੁਣ ਤਾਂ।
ਚੈਨਸਾ ਲਿਆ ਕੇ ਰੱਖਿਆ ਹੋਇਆ ਸੀ, ਇਹ ਵੱਢ ਨਹੀਂ ਸਕਦਾ ਪੰਜਾਂ ਮਿੰਟਾਂ ਤੋਂ। ਸਰੀਰ ਬਹੁਤ ਤਗੜੇ ਮਾਲਕ ਵੇਖੋ, ਇਹ ਜ਼ੀਰੋ ਫੈਟ ਦੇਖੋ ਤੁਸੀਂ।
ਓ ਮਾਈ ਗॉड।
ਜਿੱਦਾਂ ਮੱਝ ਹੁੰਦੀ ਨਾ ਪਤਲੀ ਚਮੜੀ ਦੀ, ਉਹ ਵਧੀਆ ਹੁੰਦੀ ਕਹਿੰਦੇ, ਇਹ ਵੀ ਬਹੁਤ ਵਧੀਆ ਕੁਆਲਿਟੀ ਆ। ਆਹ ਵੇਖੋ ਮੋਟੀ ਕੁਆਲਿਟੀ, ਆਹ ਵੇਖੋ, ਇਹ ਥੋੜੀ ਮੋਟੀ ਕੁਆਲਿਟੀ। ਇਹ ਥੋੜਾ ਜਿਹਾ ਹੁਣ ਇਹਦੀ ਦਵਾਈ ਨਾਲ ਫਰਕ ਪੈਣ ਦਿਆ ਇਹਨੂੰ ਗੋਡਿਆਂ ਦਾ, ਤੇ ਹੁਣ ਗੁਰਦੁਆਰੇ ਵੀ ਜਾਣ ਲੱਗ ਪਈ, ਸਵੇਰੇ ਸਵੇਰੇ ਸੈਰ ਸੂਰ ਵੀ ਕਰਕੇ ਆਉਂਦੀ ਆ। ਤੇ ਇੱਕ ਤਾਂ ਹੀ ਆਹੀ ਗੁਜ਼ਾਰਿਸ਼ ਕਰਨਾ ਚਾਹੁੰਦਾ ਤੁਹਾਡੇ ਲੋਕਾਂ ਨੂੰ, ਮਤਲਬ ਕਿ ਚਾਰ ਮਹੀਨੇ ਹੋ ਗਏ, ਦੋ ਤਿੰਨ ਬੰਦੇ ਸਾਡੇ ਘਰੇ ਲੱਗੇ ਆ ਪੱਕੇ ਹੀ, ਤੇ ਉਹਨਾਂ ਦਾ ਹੀ ਬੈੱਡ ਬੁੱਡਰ ਲੈਣੇ ਯਾਰ ਉਹਨਾਂ ਲਈ।
ਹਾਂ, ਉਹ ਆਹੋ,
ਤੇ ਉਹ ਦੱਸ ਆਏ, ਮੈਂ ਦੱਸ ਦਿੰਦੇ ਉਧਰ ਹੀ। ਤੇ ਉਹਨਾਂ ਲਈ ਅਸੀਂ ਮਤਲਬ ਰਾਜੂ ਆਪਾਂ ਯਾਰ ਉਹ ਬੈੱਡ ਜੇ ਲੈਣੇ ਆ, ਇੱਕ ਬੈੱਡ ਲੈਣੇ, ਅਲਮਾਰੀ ਲੈਣੀ, ਬਾਥਰੂਮ ਲੈਣੇ ਤਾਂ ਬਣਿਆ ਹੀ ਆ ਹੈ ਲੋਕੀ। ਆਪਾਂ ਇੱਕ ਬੈੱਡ ਲੈਣੇ ਆ ਤੇ ਇੱਕ ਬਾਥਰੂਮ ਲੈਟਰਿਨ ਬਣਾਉਣਾ ਆ, ਕਿਉਂਕਿ ਤੁਸੀਂ ਜਾਣਾ ਤਾਂ ਹੈ ਨਹੀਂ, ਤੁਹਾਡਾ ਕਮਰਾ ਪਾ ਕੇ ਦੇਣਾ।
ਤੂੰ ਭੱਜੀ ਜਾ ਨਾਲ ਨਾਲ, ਕਮਲੀ ਵੇਖ ਨਾਲ ਨਾਲ ਹੀ ਤੇਰੀ
ਹਾਂ।
ਤੁਹਾਡਾ ਕਮਰਾ ਪਾ ਕੇ ਦੇਣਾ ਇੱਥੇ ਕਿਹੜੀ ਸਾਈਡ ਪਾ ਕੇ ਦੇਈਏ?
ਉਹ ਤੂੜੀ ਚ ਪਾ ਦੋ।
ਤੂੜੀ ਚ ਪਾ ਦੇ ਉਹਦੇ।
ਸਭ ਤੋਂ ਵੱਧ ਜਿਹੜੇ ਟਾਈਮ ਲਾ ਕੇ ਚ- ਲਾ ਚੁੱਕੇ ਨੇ ਆਹ ਬੰਦੇ ਦੋ, ਉਹਨਾਂ 'ਚ ਇਹ ਆਉਂਦੇ ਆ, ਇੱਕ ਉਹ ਬੈਠਾ ਇਹ ਲਾਜਰ ਛੁੱਟੀ ਮਾਰ ਕੇ, ਇੱਕ ਉਹ ਬੈਠਾ ਯਾਰ ਰਾਜੂ ਤੇ ਚਲੋ ਪਰਮਾਨੈਂਟ ਹੀ ਆ ਨਾ।
ਦੋ ਉਹ ਲਾਜ਼ਰ ਵੀ ਆ, ਲਾਜ਼ਰ ਦਾ ਵਿੱਚ ਰੰਗ ਦੇ ਲਾਇਆ ਅੱਜ ਹੁਣ
ਤੇ
ਗੋਰਾ ਹੈ।
ਤੇ
ਸਾਰਾ ਸਾਡਾ ਬਾਥਰੂਮ ਜੁਆਇੰਟ, ਬੈਡਰੂਮ ਅਟੈਚਮੈਂਟ
ਹਾਂ
ਹਾਂ, ਨਾਲ ਏਸੀ ਏਸੀ ਦੀ ਏਸੀ
ਦੋਨੋਂ ਕਰਕੇ।
ਹਾਂ,
ਲਵਾ ਦਈਏ।
ਏਸੀ ਲਵਾ ਦਿਓ।
ਉਹ ਨਹੀਂ, ਉਹ ਕੱਪ ਬੋਰਡ ਦਾ ਕੰਮ ਕਰਾ ਦੇਣਾ, ਅਲਮੀਰਾ ਤਾਂ ਵਾਧੀ ਜਾਣੀ ਆ, ਉਹ ਦੇ ਦਿਆਂਗੇ ਤੁਹਾਨੂੰ।
ਸਾਡਾ ਇੱਥੇ ਹੀ ਹੁਣ ਵਿਆਹ ਤੱਕ ਆਹੀ ਸਿਸਟਮ ਹੋਣਾ।
ਹਾਂ ਨਹੀਂ, ਪੱਕਾ ਪੱਕਾ
ਹਾਂ ਹਾਂ
ਪਰਮਾਨੈਂਟ ਵੀ ਜਿੰਨੇ ਖੁੰਡੀ ਤੇ ਨਹੀਂ ਤੁਰਦਾ।
ਸਾਰੀ ਉਮਰ। ਹਾਂ, ਕਹਿੰਦੇ ਆ ਸਿਆਣੇ, ਕਹਿੰਦੇ ਕਿ ਜਦੋਂ ਜੰਮਦਾ ਉਦੋਂ ਕਿਸੇ ਲੱਤ ਨਹੀਂ ਤੁਰਦਾ, ਜਦੋਂ ਵੱਡਾ ਹੈ ਤਾਂ ਦੋ ਲੱਤਾਂ ਤੁਰਦਾ, ਜਦੋਂ ਮਰਦਾ ਤਿੰਨ ਲੱਤਾਂ ਤੇ ਹੋ ਜਾਂਦਾ। ਐਸ ਪੋਜੀਸ਼ਨ ਤੁਹਾਨੂੰ ਤੋੜ ਕੇ ਭੇਜਣਾ ਸੀ।
ਹਾਂ ਜਮਾ।
ਹਾਂ, ਜਲੂਸ ਨਿਕਲ ਗਿਆ।
ਜਿਹੜਾ ਇਹ ਜੂਸ ਨਿਕਲ ਗਿਆ। ਸਾਡਾ ਉਹ ਕੀ ਨੇ ਇੰਸ਼ੋਰੈਂਸ ਇੱਥੇ ਹੀ ਹੈਗਾ।
ਹਾਂ,
ਹਾਂ,
life time, life time.
permanent ਤੁਹਾਨੂੰ Life time ਐਲ ਆਈ ਸੀ ਤੁਹਾਡੇ।
life time insurance ਆ। ਹਾਂ, ਨਹੀਂ ਗੱਟੋ ਕੀ ਆ?
ਇਧਰ ਨਾ ਓਏ, ਕੀ ਮੁੜਦਾ ਰਿਹਾ, ਮੁੜ ਕੇ ਲਿਪੜ ਜਾਏਗਾ।
ਹਾਂਜੀ, ਮੋਚੋ ਨਹੀਂ ਲਾਜ਼ਰ ਹੋਣਾ ਦੇ ਵਿਆਹ ਵੀ ਵੀ ਇੱਥੇ ਹੀ ਹੋਣਗੇ।
ਵਿਆਹ ਵੀ ਇੱਥੇ ਕਰਨਾ ਸਰਦਾਰ ਜੀ ਦਾ।
ਕ ਵਾਧੂ ਖੁੱਲਾ ਆਪਣਾ ਦੂਜਾ ਸ਼ੈੱਡ। ਓਏ ਬਾਹਰ ਨੀ ਮੇਰੀ ਕੋਚੋ ਨੀ ਮੇਰੀ, ਆ ਜਾ ਆ ਜਾ। ਆਹ ਚੱਕ ਉਹਨੇ ਚੱਕੀ ਸਕਾਰਪੀਓ ਤੇ ਨਿਕਲ ਚੱਲੀ ਦਵਾਈ ਲੈਣ। ਉਹ ਤੂੰ ਸੀਮੈਂਟ ਦੇ ਉੱਤੇ ਬੈਠਾ ਉੱਲੂਆ, ਸੀਮੈਂਟ ਨਾਲ ਲਿਬੜ ਗਿਆ ਤੂੰ, ਪਾਗਲ ਨਹੀਂ ਤੇ। ਇਹ ਦੋਵੇਂ ਬਹੁਤ ਸਿਆਣੇ ਆ। ਚਾਬੀ ਸਵਿਫਟ ਦੀ ਇਹ ਕੀ ਕਰਨੀ ਸੀ? ਕੀ ਕਹਿੰਦੀ ਗਵਰਨਮੈਂਟ?
ਹਰਜੀਤ, ਕਿੱਥੇ ਚੱਲੀ ਤੂੰ? ਕਿੱਥੇ ਚੱਲੀ?
ਮੈਂ ਦਵਾਈ ਲੈਣ ਚੱਲੀ ਆਂ ਆਪਦੀ।
ਤੈਨੂੰ ਟੇਕ ਕੇ ਬੈਠਣ ਨੀ ਜਾਂਦਾ ਤੇਰੇ ਤੋਂ?
ਨਹੀਂ ਬੈਠਾ ਜਾਂਦਾ, ਜੇ ਦਵਾਈ ਖਾਊਂਗੀ ਤੇ ਕੋਈ ਹੋਰ ਪਾਸੇ ਉੱਠੂੰਗੀ।
ਹਾਂ, ਦਵਾਈ ਖਾਉ ਮੈਂ ਨਾ। ਲਓ ਵੀ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਬਹੁਤ ਬਹੁਤ ਧੰਨਵਾਦ ਸਾਰੇ ਜਣਿਆਂ ਦਾ ਵਲੌਗ ਵੇਖਣ ਲਈ। ਹੁਣ ਅਸੀਂ ਭਾਜੀ ਨੂੰ ਛੱਡਣ ਜਾਂਦੇ ਪਏ ਆ। ਭਾਜੀ ਨਹੀਂ ਚੱਲੇ ਆਸਟ੍ਰੇਲੀਆ ਵਾਪਸ। ਭਾਈ, ਕਦੋਂ ਤੱਕ ਵਾਪਸ ਮੁੜ ਆਉਣਾ ਤੁਸੀਂ?
ਹਾਂ, ਡੇਢ ਸਵਾ ਕੁ ਮਹੀਨਾ।
ਸਵਾ ਕੁ ਮਹੀਨਾ। ਉਹ ਕੰਮ ਕਾਰ ਪਈ ਉੱਥੇ ਵੀ ਜ਼ਰੂਰੀ, ਉੱਥੇ ਵੀ ਕੰਮ ਕਾਰ ਚੱਲਦੇ ਤੇ ਸਾਹਮਣੇ ਪੈਂਦੇ ਕਿ ਨਹੀਂ ਭਾਜੀ? ਸੁੱਖ ਨਾਲ ਬਾਬੇ ਦੀ ਮਿਹਰ ਨਾਲ ਟਰੱਕ ਟਰੁੱਕ ਚਲਾਈਦਾ ਕਿ ਨਾਲ ਜਾਣਾ ਆਉਣਾ ਪੈਂਦਾ, ਤੇ ਤਾਂ ਕਰਕੇ ਭਾਜੀ ਹੁਣ ਸਵਾ ਮਹੀਨਾ ਹੁਣ ਉੱਥੇ ਲਾਉਣਗੇ, ਫਿਰ ਵਿਆਹ ਦੇ ਲਾਗੇ ਆ ਜਾਣਗੇ ਤੇ ਵਿਆਹ ਜੋਗੇ ਬਣਾ ਲਈਏ।
ਵਿਆਹ ਜੋਗੇ ਬਣਾ ਲਿਆਈਏ।
ਵਿਆਹ ਤੇ ਖਰਚਣੇ ਵੀ ਆ, ਡਾਉਣੇ ਵੀ ਆ। ਤੇ ਚਲੋ ਮਿਲਦੇ ਨੈਕਸਟ ਵਲੌਗ ਚ। ਬਾਏ ਬਾਏ, ਟਾਟਾ।